ਇੱਕ ਗੈਂਗਸਟਰ ਦੀਆਂ, ਜਿਹੜਾ ਦੁਨੀਆ ਭਰ 'ਚ ਬਦਮਾਸ਼ ਮੰਨਿਆ ਜਾਂਦਾ, ਉਹਦੀਆਂ ਜੇਲ੍ਹ 'ਚ ਇੰਟਰਵਿਊਆਂ ਕਰਾ ਸਕਦੀ ਹੈ, ਡੇਢ ਸਾਲ ਉਹ ਗੱਲ ਦੱਬ ਕੇ ਰੱਖਦੀ ਹੈਗੀ ਹੈ ਇਹ ਸਰਕਾਰ। ਤਾਂ ਇਹ ਸਰਕਾਰ ਕਿੰਨੀ ਗੈਰ ਜ਼ਿੰਮੇਵਾਰ, ਕਿੰਨੀ ਝੂਠੀ ਔਰ ਕਿੰਨੀ ਲੋਕਾਂ ਦੇ ਵਿਰੋਧੀ ਹੈਗੀ ਹੈ ਔਰ ਗੈਂਗਸਟਰਾਂ ਦੇ ਕਿੰਨੀ ਹੱਕ ਵਿੱਚ ਹੈਗੀ ਹੈ, ਜੋ ਝੂਠੇ ਪੁਲਿਸ ਮੁਕਾਬਲਿਆਂ ਵੱਲੋਂ ਸਰਕਾਰ ਲਗਾਤਾਰ ਵਧਦੀ ਜਾ ਰਹੀ ਹੈਗੀ ਹੈ। ਸਾਨੂੰ ਪੰਜਾਬ ਪੁਲਿਸ ਦੇ ਉੱਤੇ ਬਿਲਕੁਲ ਯਕੀਨ ਨਹੀਂ ਹੈਗੀ ਹੈ। ਅੱਜ ਯਕੀਨ ਨਹੀਂ ਹੈਗਾ ਕਿ ਇੱਕ ਜਾਂ ਖੂੰਜੇ ਵਿੱਚ, ਪੰਜਾਬ ਦੇ ਦੂਜੇ ਖੂੰਜੇ ਵਿੱਚ ਸ਼ਾਮ ਨੂੰ ਕੀ ਵਾਪਰਨਾ ਹੈਗਾ ਹੈ। ਮਨੀਸ਼ ਸਿਸੋਦੀਆ ਵਰਗੇ ਜਾਂ ਅਰਵਿੰਦ ਕੇਜਰੀਵਾਲ ਵਰਗੇ ਇੱਥੇ ਡੇਰੇ ਲਾਈ ਬੈਠੇ ਨੇ। ਜੋ ਪੰਜਾਬ ਦਾ ਪ੍ਰਸ਼ਾਸਨ ਹੈ, ਭਗਵੰਤ ਮਾਨ ਦਾ ਪ੍ਰਸ਼ਾਸਨ ਹੈ, ਅਫਸਰਸ਼ਾਹੀ ਉਹ ਭਮੱਤਰੀ ਹੋਈ ਹੈ ਕਿ ਕਿਹਦੀ ਗੱਲ ਮੰਨੀ ਜਾਵੇ, ਕਿਸ ਤਰ੍ਹਾਂ ਕੰਮ ਕੀਤਾ ਜਾਵੇ। ਜਿੱਥੇ ਜਿੱਥੇ ਪੰਜਾਬ ਨੂੰ ਲੁੱਟਣ ਜਾ ਰਹੀ ਹੈ, ਪੰਜਾਬ ਦੇ ਪੈਸੇ ਖੋਹ ਕੇ, ਧਨ ਦੌਲਤ ਖੋਹ ਕੇ, ਸਰੋਤ ਖੋਹ ਕੇ, ਸਾਧਨ ਖੋਹ ਕੇ ਦਿੱਲੀ ਦੇ ਜੇਬਾਂ ਭਰੀਆਂ ਜਾ ਰਹੀਆਂ ਨੇ। ਝੂਠਾ ਸਿਹਤ ਮਾਡਲ, ਝੂਠਾ ਵਿੱਦਿਆ ਮਾਡਲ, ਝੂਠਾ ਨਿਆਂ ਮਾਡਲ ਤੇ ਝੂਠੇ ਦੇ ਜਿਹੜੇ ਮਾਡਲ ਵੇਚ ਕੇ, ਦਿੱਲੀ ਦਾ ਮਾਡਲ ਵੇਚ ਕੇ ਪੰਜਾਬ ਲੁੱਟਿਆ, ਪੰਜਾਬ ਦਾ ਮਾਡਲ ਵੇਚ ਕੇ ਗੁਜਰਾਤ ਲੁੱਟਣ ਚੱਲ ਗਏ। ਕਿ ਅਸੀਂ ਪੰਜਾਬ ਦੇ ਸਾਰੇ ਕਿਸਾਨਾਂ ਨੂੰ ਵੀਹ ਵੀਹ ਹਜ਼ਾਰ ਰੁਪਇਆ ਕਿੱਲੇ ਦਾ ਮੁਆਵਜ਼ਾ ਵੰਡ ਕੇ ਆਏ ਹੈਗੇ। ਮੀਡੀਆ ਨੂੰ ਕਾਬੂ ਕਰਕੇ ਆਪਣੇ ਹੱਕ ਵਿੱਚ ਪ੍ਰਚਾਰ ਕਰਨ ਨੂੰ ਮਜਬੂਰ ਕਰਨ ਵਾਸਤੇ ਜੇ ਕੰਮ ਕਰਦੀ ਹੈਗੀ ਹੈ ਕਿ ਇਹਨੂੰ ਕੰਟਰੋਲ ਕੌਣ ਕਰਦਾ ਹੈਗਾ ਹੈ। ਇੱਕ ਪਾਸੇ ਰਾਘਵ ਚੱਢੇ ਵਰਗੇ, ਸੰਦੀਪ ਵਰਗੇ ਜਾਂ ਮਨੀਸ਼ ਸਿਸੋਦੀਆ ਵਰਗੇ ਜਾਂ ਅਰਵਿੰਦ ਕੇਜਰੀਵਾਲ ਵਰਗੇ, ਜਿਹੜੇ ਦਿੱਲੀ ਤੋਂ ਆ ਕੇ ਇੱਥੇ ਡੇਰੇ ਲਾਈ ਬੈਠੇ ਨੇ ਜਾਂ ਪਹਿਲਾਂ ਕੰਟਰੋਲ ਕਰਦੇ ਰਹੇ ਨੇ, ਜਿਹੜੀ ਅਫਸਰਸ਼ਾਹੀ ਹੈ ਉਹਨਾਂ ਦੇ ਹੁਕਮ ਸੁਣਦੀ ਹੈ, ਤੇ ਦੂਜੇ ਪਾਸੇ ਜਿਹੜਾ ਮਾੜੀ ਮੋਟੀ ਕਮਜ਼ੋਰ ਆਵਾਜ਼ ਜੋ ਪੰਜਾਬ ਦਾ ਪ੍ਰਸ਼ਾਸਨ ਹੈ, ਭਗਵੰਤ ਮਾਨ ਦਾ ਪ੍ਰਸ਼ਾਸਨ ਹੈ, ਉਹ ਵੀ ਆਪਣੀ ਸੁਰ ਲਾਉਂਦਾ ਹੈਗਾ ਹੈ। ਪਰ ਦੋਹਾਂ 'ਚ ਕੋਈ ਤਾਲਮੇਲ ਨਾ ਹੋਣ ਕਰਕੇ ਅਫਸਰਸ਼ਾਹੀ ਕਨਫਿਊਜ਼ਡ ਹੈ, ਉਹ ਭਮੱਤਰੀ ਹੋਈ ਹੈ ਕਿ ਕਿਹਦੀ ਗੱਲ ਮੰਨੀ ਜਾਵੇ, ਕਿਸ ਤਰ੍ਹਾਂ ਕੰਮ ਕੀਤਾ ਜਾਵੇ, ਜਿਸ ਕਰਕੇ ਪੰਜਾਬ ਦੀ ਜਿਹੜੀ ਅਮਨ ਕਾਨੂੰਨ ਦੀ ਹਾਲਤ ਹੈ ਉਹ ਦਿਨ ਪਰ ਦਿਨ ਨਿੱਘਰਦੀ ਜਾ ਰਹੀ ਹੈ। ਅੱਜ ਯਕੀਨ ਨਹੀਂ ਹੈਗਾ ਕਿ ਇੱਕ ਜਾਂ ਖੂੰਜੇ ਵਿੱਚ, ਪੰਜਾਬ ਦੇ ਦੂਜੇ ਖੂੰਜੇ ਵਿੱਚ ਸ਼ਾਮ ਨੂੰ ਕੀ ਵਾਪਰਨਾ ਹੈਗਾ ਹੈ। ਸੋ ਇਹ ਸਰਕਾਰ ਨੇ ਜਿੱਥੇ ਹਰ ਫਰੰਟ ਉੱਤੇ ਲੋਕਾਂ ਨਾਲ ਧੋਖਾ ਕੀਤਾ ਹੈਗਾ, ਝੂਠਾ ਸਿਹਤ ਮਾਡਲ, ਝੂਠਾ ਵਿੱਦਿਆ ਮਾਡਲ, ਝੂਠਾ ਨਿਆਂ ਮਾਡਲ ਤੇ ਝੂਠੇ ਦੇ ਜਿਹੜੇ ਮਾਡਲ ਵੇਚ ਕੇ, ਦਿੱਲੀ ਦਾ ਮਾਡਲ ਵੇਚ ਕੇ ਪੰਜਾਬ ਲੁੱਟਿਆ ਤੇ ਲੁੱਟਿਆ ਜਾ ਰਿਹਾ ਹੈਗਾ ਹੈ। ਪੰਜਾਬ ਦਾ ਮਾਡਲ ਵੇਚ ਕੇ ਗੁਜਰਾਤ ਲੁੱਟਣ ਚੱਲ ਗਏ ਤੇ ਹੋਰ ਸੂਬਿਆਂ ਜਾ ਰਹੇ ਹੈ। ਅਜੇ ਮੈਂ ਸਵੇਰੇ ਹੀ ਭਗਵੰਤ ਮਾਨ ਦੀ ਸਪੀਚ ਸੁਣ ਰਿਹਾ ਸੀਗਾ, ਉੱਥੇ ਗੁਜਰਾਤ ਕੱਲ੍ਹ ਬੋਲ ਕੇ ਆਇਆ ਕਿ ਅਸੀਂ ਪੰਜਾਬ ਦੇ ਸਾਰੇ ਕਿਸਾਨਾਂ ਨੂੰ ਵੀਹ ਵੀਹ ਹਜ਼ਾਰ ਰੁਪਇਆ ਕਿੱਲੇ ਦਾ ਮੁਆਵਜ਼ਾ ਵੰਡ ਕੇ ਆਏ ਹੈਗੇ ਆ, ਅਸੀਂ ਦੇ ਕੇ ਆਏ ਹੈਗੇ ਆ। ਸੋ ਨਿਰਾ ਝੂਠ, ਅਖਬਾਰੀ ਸਰਕਾਰ, ਇਸ਼ਤਿਹਾਰੀ ਸਰਕਾਰ ਮੀਡੀਆ ਨੂੰ ਕਾਬੂ ਕਰਕੇ ਆਪਣੇ ਹੱਕ ਵਿੱਚ ਪ੍ਰਚਾਰ ਕਰਨ ਨੂੰ ਮਜਬੂਰ ਕਰਨ ਵਾਸਤੇ ਜੇ ਕੰਮ ਕਰਦੀ ਹੈਗੀ ਹੈ, ਔਰ ਜਿਹੜਾ ਮੀਡੀਆ ਕਰਮੀ ਇਹਨਾਂ ਦੀ ਗੱਲ ਨਹੀਂ ਮੰਨਦਾ ਉਹਨਾਂ ਦੇ ਕੇਸ ਪਾ ਕੇ ਅਦਾਲਤਾਂ ਤੱਕ ਤੱਕ ਖਿੱਚਣ ਵਾਸਤੇ ਪੁਲਿਸ ਕੇਸ ਬਣਾ ਕੇ ਉਹਨਾਂ ਨੂੰ ਪਰੇਸ਼ਾਨ ਕਰਦੀ ਹੈਗੀ ਹੈ ਇਹ ਸਰਕਾਰ। ਔਰ ਤੁਸੀਂ ਜਾਣਦੇ ਹੋ ਤਾਂ ਤੁਸੀਂ ਆਪਣੇ ਜੋ ਪੁਰਾਣੇ ਐਮ ਐਲ ਏ ਸਾਹਿਬ ਹੈਗੇ ਹੈ ਸਾਡੇ ਵਿਚਕਾਰ ਨਾਜ਼ਰ ਸਿੰਘ ਮਾਨਸ਼ਾਹੀਆ, ਉਹਨਾਂ ਦਾ ਵੀ ਰਾਜ ਦੇਖਿਆ ਹੈਗਾ, ਉਹਨਾਂ ਦਾ ਵੀ ਕੰਮਕਾਰ ਦੇਖਿਆ ਹੈਗਾ ਤੇ ਨਵੇਂ ਐਮ ਐਲ ਏ ਦਾ ਕੰਮਕਾਰ ਵੀ ਦੇਖਿਆ ਕਿ ਕਿਵੇਂ ਮਿਨਿਸਟਰ ਬਣਦੇ ਸਾਰ ਹੀ ਬੇਈਮਾਨੀ ਦੇ ਕਰਪਸ਼ਨ ਦੇ ਕੇਸ ਵਿੱਚ ਫਸਾ ਦਿੱਤਾ ਗਿਆ, ਫਸਾ ਫਸਿਆ ਹੈਗਾ ਹੈ। ਉਸ ਤੋਂ ਬਾਅਦ ਕਿਵੇਂ ਧੌਣ ਉੱਚੀ ਕਰਕੇ ਮਾਨਸਾ ਦੇ ਗਲੀਆਂ 'ਚ ਘੁੰਮਦਾ ਰਿਹਾ ਹੈਗਾ, ਤੇ ਉਹਦਾ ਬਾਲ ਵਿੰਗਾ ਤੱਕ ਨਹੀਂ ਹੋਇਆ ਤੇ ਮੁੜ ਕੇ ਪਾਰਟੀ ਵਿੱਚ ਸਥਾਪਿਤ ਹੋ ਗਿਆ ਹੈਗਾ। ਤੇ ਦੂਜੇ ਪਾਸੇ ਮਾਨਸਾ ਤੋਂ ਹੀ ਸਾਡੇ ਬਹੁਤ ਹੀ ਨੌਜਵਾਨ ਆਗੂ, ਸਾਡੇ ਹਰ ਦਿਲ ਅਜ਼ੀਜ਼ ਇੱਕ ਆਰਟੀਆਈ ਐਕਟਿਵਿਸਟ ਮਾਨਿਕ ਗੋਇਲ, ਜਿਨ੍ਹਾਂ ਦੇ ਚਾਚਾ ਜੀ ਦੇ ਦੁਕਾਨ ਤੇ ਗੋਲੀ ਚਲਾਈ ਗਈ। ਮੈਂ ਨਹੀਂ ਕਹਿੰਦਾ ਕਿ ਇਸ ਦਾ ਕੋਈ ਮਕਸਦ ਉਹਨਾਂ ਨੂੰ ਨਿਸ਼ਾਨਾ ਸੀਗਾ, ਪਰ ਮੈਂ ਸਮਝਦਾ ਕਿ ਜਦੋਂ ਇਸ ਕੇਸ ਦੀ ਤਫਤੀਸ਼ ਹੋਵੇ ਤਾਂ ਮਾਨਿਕ ਗੋਇਲ ਹੋਰਾਂ ਨੇ ਜੋ ਪਿਛਲੇ ਚਾਰ ਸਾਲ ਤੋਂ ਇੱਕ ਵਿਰੋਧੀ ਧਿਰ ਦਾ ਰੋਲ ਨਿਭਾਇਆ, ਇਸ ਸਰਕਾਰ ਨੂੰ ਵੱਖ-ਵੱਖ ਫਰੰਟਾਂ ਤੇ ਨੰਗਿਆਂ ਕੀਤਾ, ਇਹਦੀਆਂ ਲੁੱਟਾਂ ਜ਼ਾਹਰ ਕੀਤੀਆਂ, ਜੋ ਪੰਜਾਬ ਨੂੰ ਲੁੱਟਣ ਦੇ ਤਰੀਕੇ ਸੀਗੇ, ਚਾਹੇ ਜਹਾਜ਼ ਵਰਤਣੇ ਸੀ ਕੇਜਰੀਵਾਲ ਨੇ, ਚਾਹੇ ਮਾਸਟਰਾਂ ਦੀਆਂ ਇਕੱਠ ਕਰਕੇ ਉਹ ਬੱਸਾਂ ਵਰਤਣੀਆਂ ਸੀਗੀਆਂ, ਚਾਹੇ ਚਾਹੇ ਉਹ ਬੱਸਾਂ ਖਟਕੜ ਕਲਾਂ ਲਿਜਾਣੀਆਂ ਸੀ, ਅੰਮ੍ਰਿਤਸਰ ਲਿਜਾਣੀਆਂ ਸੀ, ਆਰਟੀਆਈ ਦੀ ਵਰਤੋਂ ਕਰਕੇ ਜਿਸ ਤਰ੍ਹਾਂ ਸਰਕਾਰ ਨੂੰ ਨੰਗਾ ਕੀਤਾ ਹੈਗਾ ਹੈ, ਉਹ ਸਰਕਾਰ ਨੂੰ ਬਹੁਤ ਨਮੋਸ਼ੀ ਝੱਲਣੀ ਪਈ ਹੈ। ਇੱਕ ਪੂਰੀ ਸੂਰੀ ਵਿਰੋਧੀ ਧਿਰ ਦਾ ਰੋਲ ਮਾਨਿਕ ਗੋਇਲ ਹੋਰਾਂ ਮਾਨਿਕ ਗੋਇਲ ਹੋਰਾਂ ਨਿਭਾਇਆ ਹੈਗਾ ਹੈ। ਇਸ ਕਰਕੇ ਮਾਨਿਕ ਗੋਇਲ ਹੋਰੀਂ ਵੀ ਇਸ ਪ੍ਰਸ਼ਾਸਨ ਦੀਆਂ, ਇਸ ਸਰਕਾਰ ਦੀਆਂ ਅੱਖਾਂ 'ਚ ਰੜਕਦੇ ਆ ਰਹੇ ਹੈਗੇ ਹੈ। ਮੈਂ ਨਹੀਂ ਕਹਿੰਦਾ ਕਿ ਇਹ ਨਿਸ਼ਾਨਾ ਉਹਨਾਂ ਤੇ ਬਣਾਇਆ ਗਿਆ ਸੀ, ਪਰ ਘੱਟੋ ਘੱਟ ਜਦੋਂ ਇਸ ਕੇਸ ਦੀ ਤਹਿਕੀਕਾਤ ਹੋਵੇ ਤਾਂ ਉਹ ਪੱਖ ਵੀ ਧਿਆਨ ਵਿੱਚ ਰੱਖਿਆ ਜਾਵੇ। ਉਹ ਜਿਹੜਾ ਮਾਨਿਕ ਗੋਇਲ ਦਾ ਜੋ ਸਿਆਸੀ ਸਰਗਰਮੀ ਹੈਗੀ ਹੈ, ਆਰਟੀਆਈ ਸਰਗਰਮੀ ਹੈ, ਜੋ ਪੰਜਾਬ ਦੇ ਲੋਕਾਂ ਦੇ ਹੱਕ 'ਚ ਹੈ, ਮਾਨਸਾ ਦੇ ਲੋਕਾਂ 'ਚ ਹੱਕ ਹੈ, ਹੱਕ ਵਿੱਚ ਹੈਗੀ ਹੈ, ਪੰਜਾਬ ਰਾਜ ਦੇ ਹੱਕ ਵਿੱਚ ਹੈਗੀ ਹੈ, ਉਹ ਪੱਖ ਵੀ ਧਿਆਨ 'ਚ ਰੱਖਿਆ ਜਾਵੇ।
ਸੋ ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ ਹੈਗਾ ਕਿ ਤੁਸੀਂ ਇਕਜੁੱਟਤਾ ਦਿਖਾ ਕੇ ਅਗਲੇ ਹੀ ਦਿਨ ਲਾਮ ਲਾਮਿਸਾਲ ਬੰਦ ਕਰਕੇ ਮਾਨਸਾ ਨੂੰ ਜੋ ਸਰਕਾਰ ਨੂੰ ਸੁਣਾਉਣੀ ਕੀਤੀ ਹੈ, ਜੋ ਤਾੜਨਾ ਕੀਤੀ ਹੈ, ਉਹਦਾ ਨਤੀਜਾ ਹੈਗਾ ਕਿ ਇਹਨਾਂ ਨੂੰ ਆਨਨ ਫਾਨਨ ਇੱਧਰ ਉੱਧਰੋਂ ਬੰਦੇ ਇਕੱਠੇ ਕਰਕੇ ਆਪਣੇ ਕੇਸ ਨੂੰ ਕਾਮਯਾਬੀ ਦਿਖਾਣੀ ਪਈ ਹੈਗੀ ਹੈ। ਪਰ ਜਿਵੇਂ ਸਹੀ ਖਦਸ਼ੇ ਜ਼ਾਹਰ ਕੀਤਾ ਗਿਆ ਹੈਗਾ ਕਿ ਉਹ ਬੰਦੇ ਕੌਣ ਸੀਗੇ, ਉਹਨਾਂ ਮਕਸਦ ਕੀ ਸੀਗਾ, ਜਦ ਤੱਕ ਇਹ ਗੱਲਾਂ ਸਾਫ਼ ਨਹੀਂ ਹੁੰਦੀਆਂ ਔਰ ਅੱਗੇ ਵਾਸਤੇ ਇਹ ਗੱਲਾਂ ਨਾ ਵਾਪਰਨ ਦਾ ਯਕੀਨ ਨਹੀਂ ਦਵਾਇਆ ਜਾਂਦਾ। ਸੋ ਸਾਨੂੰ ਪੰਜਾਬ ਪੁਲਿਸ ਦੇ ਉੱਤੇ ਬਿਲਕੁਲ ਯਕੀਨ ਨਹੀਂ ਹੈਗੀ ਹੈ। ਜੋ ਪੰਜਾਬ ਦਾ ਪੁਲਿਸ ਤੰਤਰ ਹੈ, ਜੋ ਇਹਨਾਂ ਦਾ ਇਨਵੈਸਟੀਗੇਸ਼ਨ, ਜੋ ਇਹਨਾਂ ਦਾ ਜਿਹੜਾ ਤੰਤਰ ਹੈਗਾ ਹੈ, ਉਹਦੇ ਉੱਤੇ ਕੋਈ ਯਕੀਨ ਨਹੀਂ ਹੈਗਾ ਹੈ। ਅਸੀਂ ਸਮਝਦੇ ਹਾਂ ਕਿ ਇਹ ਇਨਕੁਆਰੀ ਇੱਕ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਇਸ ਘਟਨਾ ਬਾਰੇ ਵੀ ਤੇ ਹੋਰ ਵੀ ਜੋ ਘਟਨਾਵਾਂ ਪਿਛਲੇ ਕੁਝ ਸਾਲਾਂ 'ਚ ਜਾਂ ਕੁਝ ਦਿਨਾਂ 'ਚ ਖਾਸ ਤੌਰ ਤੇ ਹੋਈਆਂ, ਉਹਨਾਂ ਦੀ ਇਨਕੁਆਰੀ ਹਾਈ ਕੋਰਟ ਦੇ ਸਿਟਿੰਗ ਜਸਟਿਸ ਤੋਂ ਕਰਾਈ ਜਾਵੇ ਤਾਂ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ ਤੇ ਇਹਨਾਂ ਕਾਤਲਾਨਾ ਹਮਲਿਆਂ ਦੇ ਜੋ ਪਿੱਛੇ ਮਨਸ਼ਾ ਕੰਮ ਕਰਦੀ ਹੈ, ਜੋ ਗੈਂਗਸਟਰਿਜ਼ਮ ਕੰਮ ਕਰਦਾ ਹੈਗਾ, ਜਿਹਨਾਂ ਨਸ਼ੇ ਵੀ ਬਿਲਕੁਲ ਠੀਕ ਕਿਹਾ ਤੁਸੀਂ, ਉਹਨਾਂ ਨਸ਼ੇ ਵੀ ਜੁੜੇ ਹੋਏ ਹੈਗੇ ਹੈ। ਇਹ ਸਾਰਾ ਜੋ ਪੰਜਾਬ ਦੀ ਬਰਬਾਦੀ ਦਾ ਲਖਾਇਕ ਹੈਗਾ ਹੈ, ਜੋ ਪੰਜਾਬ ਨੂੰ ਬਰਬਾਦੀ ਵੱਲ ਸਰਕਾਰ ਲਿਜਾ ਰਹੀ ਹੈਗੀ ਹੈ, ਉਸ ਦੇ ਖਿਲਾਫ ਤੁਸੀਂ ਜੋ ਮਿਸਾਲ ਪੈਦਾ ਕੀਤੀ ਹੈ, ਅਸੀਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਚੋਂ ਅਸੀਂ ਬੈਠ ਕੇ ਅਸੀਂ ਅਸੀਂ ਜਿੱਥੇ ਵੀ ਕਿਤੇ ਘਟਨਾ ਹੋਊਗੀ, ਅਸੀਂ ਆਪਣੇ ਆਪਣੇ ਲੈਵਲ ਤੇ ਵੀ ਇਸ ਦੇ ਆਵਾਜ਼ ਬੁਲੰਦ ਆਵਾਜ਼ ਵਿੱਚ ਅਸੀਂ ਰੋਸ ਪ੍ਰਗਟ ਕਰਾਂਗੇ ਤੇ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਪੰਜਾਬ ਵਿੱਚ ਜਿੱਥੇ ਇੱਕ ਪਾਸੇ ਗੈਂਗਸਟਰਿਜ਼ਮ ਤੇ ਕਾਬੂ ਪਾਇਆ ਜਾਵੇ। ਤੁਸੀਂ ਸੋਚ ਕੇ ਦੇਖੋ ਕਿ ਜਿਹੜੀ ਸਰਕਾਰ ਇੱਕ ਗੈਂਗਸਟਰ ਦੀਆਂ, ਜਿਹੜਾ ਦੁਨੀਆ ਭਰ 'ਚ ਬਦਮਾਸ਼ ਮੰਨਿਆ ਜਾਂਦਾ, ਉਹਦੀਆਂ ਜੇਲ੍ਹ 'ਚ ਇੰਟਰਵਿਊਆਂ ਕਰਾ ਸਕਦੀ ਹੈ, ਜੇ ਸਰਕਾਰ ਦੇ ਪੁਲਿਸ ਅਫਸਰ ਔਰ ਹਾਈ ਕੋਰਟ ਨੂੰ ਤਾੜ ਪੈਣ ਤੋਂ ਬਾਅਦ ਇਹ ਗੱਲ ਜ਼ਾਹਰ ਹੁੰਦੀ ਹੈ, ਡੇਢ ਸਾਲ ਉਹ ਗੱਲ ਦੱਬ ਕੇ ਰੱਖਦੀ ਹੈਗੀ ਹੈ ਇਹ ਸਰਕਾਰ, ਤਾਂ ਇਹ ਸਰਕਾਰ ਕਿੰਨੀ ਕਿੰਨੀ ਗੈਰ ਜ਼ਿੰਮੇਵਾਰ, ਕਿੰਨੀ ਝੂਠੀ ਔਰ ਕਿੰਨੀ ਲੋਕਾਂ ਦੇ ਵਿਰੋਧੀ ਹੈਗੀ ਹੈ ਔਰ ਗੈਂਗਸਟਰਾਂ ਦੇ ਕਿੰਨੀ ਹੱਕ ਵਿੱਚ ਹੈਗੀ ਹੈ, ਤੁਸੀਂ ਭਲੀ ਭਾਂਤ ਅੰਦਾਜ਼ਾ ਲਾ ਸਕਦੇ ਹੈਗੇ ਹੈ। ਸੋ ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਪੰਜਾਬ ਦੇ ਸਿਆਸੀ ਖੇਤਰ ਵਿੱਚ, ਪਿੰਡ ਵਿੱਚ ਵੀ ਤੇ ਲੋਕ ਸਭਾ ਵਿੱਚ ਵੀ ਜੋ ਪੰਜਾਬ ਦੀ ਅਮਨ ਕਾਨੂੰਨ ਦੀ ਹਾਲਤ ਹੈ, ਜੋ ਪੰਜਾਬ ਵਿੱਚ ਗੈਂਗਸਟਰਿਜ਼ਮ ਦੀ ਹਾਲਤ ਹੈ, ਜੋ ਝੂਠੇ ਪੁਲਿਸ ਮੁਕਾਬਲਿਆਂ ਵੱਲੋਂ ਸਰਕਾਰ ਲਗਾਤਾਰ ਵੱਧਦੀ ਜਾ ਰਹੀ ਹੈਗੀ ਹੈ, ਜੋ ਸਰਕਾਰ ਲੋਕਾਂ ਨਾਲ ਹਰ ਪੱਖੋਂ, ਚਾਹੇ ਉਹ ਲੈਂਡ ਪੂਲਿੰਗ ਹੋਵੇ, ਚਾਹੇ ਉਹ ਸ਼ਾਮਲਾਟ ਜ਼ਮੀਨਾਂ ਹੜੱਪਣ ਦਾ ਮਾਮਲਾ ਹੋਵੇ, ਚਾਹੇ ਹੁਣ ਸਰਕਾਰੀ ਸੰਪਤੀਆਂ ਵੇਚਣ ਦਾ ਮਾਮਲਾ ਹੋਵੇ, ਜਿੱਥੇ ਜਿੱਥੇ ਪੰਜਾਬ ਨੂੰ ਲੁੱਟਣ ਜਾ ਰਹੀ ਹੈ, ਪੰਜਾਬ ਦੇ ਪੈਸੇ ਖੋਹ ਕੇ, ਧਨ ਦੌਲਤ ਖੋਹ ਕੇ, ਸਰੋਤ ਖੋਹ ਕੇ, ਸਾਧਨ ਖੋਹ ਕੇ ਦਿੱਲੀ ਦੇ ਜੇਬਾਂ ਭਰੀਆਂ ਜਾ ਰਹੀਆਂ ਨੇ, ਸਭ ਦਾ ਡਟ ਕੇ ਵਿਰੋਧ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much.